ਅੱਜ ਇੱਕੀ ਅੱਠ ਪੱਚੀ ਨੂੰ ਪਰਜੀਆਂ ਬਿਹਾਰੀਪੁਰ ਕੰਨੀਆਂ ਸੈਣੀ ਅਸੀਂ ਅੱਜ ਖੜੇ ਆ। ਸਤਲੁਜ ਦਰਿਆ ਜਿਹੜਾ ਬਹੁਤ ਸਪੀਡ ਤੇ ਚੱਲ ਰਿਹਾ ਵਾ। ਦੇਖੋ, ਇਸੇ ਤਰ੍ਹਾਂ ਪੱਥਰ ਵੀ ਡਿੱਗਣ ਡਏ ਆ। ਇਹਦੀ ਸਪੀਡ ਕਾਫੀ ਵੱਧ ਗਈ ਆ। ਇੱਥੇ ਇਹਨੇ ਤਕਰੀਬਨ ਢਾਹ ਲਾ ਦਿੱਤੀ ਆ। ਅਸੀਂ ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਇੱਥੇ ਜਲਦੀ ਤੋਂ ਜਲਦੀ, ਸਾਰਾ ਇਲਾਕਾ ਵੀ ਇਕੱਠਾ ਤਕਰੀਬਨ ਹੋਇਆ ਵਾ, ਸਾਰੇ ਦੇਖਦੇ ਆ, ਆਣ ਕੇ ਇਹਦਾ ਇੰਤਜ਼ਾਮ ਕਰੋ। ਜੇ ਕੋਈ ਪੱਥਰ ਮੰਗਾਉਣੇ ਜਾਂ ਬੋਰੇ ਲਾਉਣੇ ਜਾਂ ਤਾਰਾਂ, ਹਰੇਕ ਚੀਜ਼ ਇੱਥੇ ਮੁਹੱਈਆ ਕੀਤੀ ਜਾਵੇ।
ਬੰਨ ਨੂੰ ਸੰਭਾਲਿਆ
ਬੰਨ ਨੂੰ ਸੰਭਾਲਿਆ ਜਾਵੇ, ਬੰਨ ਨੂੰ ਸੰਭਾਲਿਆ ਜਾਵੇ। ਸਾਡੇ ਇੱਥੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਪਿੰਦਰ ਬਡੋਰੀ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਇੱਥੇ ਆਣ ਕੇ ਦੇਖੋ, ਆਣ ਕੇ ਪ੍ਰਸ਼ਾਸਨ ਨਾਲ ਗੱਲਬਾਤ ਕਰੋ ਕਰਕੇ ਤੇ ਇੱਥੇ ਆਪਾਂ ਜੋ ਵੀ ਬਣਦਾ ਇਹਦਾ ਇਮੀਡੀਏਟਲੀ ਇਹਦਾ ਰੋਕਿਆ ਜਾਵੇ, ਇਹਦਾ ਹੱਲ ਕੀਤਾ ਜਾਵੇ।
ਇਹਨੂੰ ਰੋਕਿਆ ਜਾਵੇ।
ਜੇ ਵਧਣ ਲੱਗ ਪਿਆ ਤਾਂ ਬਹੁਤ ਔਖਾ ਹੋਊਗਾ। ਇਹ ਹੁਣ ਹੌਲੀ ਹੌਲੀ ਪੱਥਰ ਡਿੱਗਣੇ ਸ਼ੁਰੂ ਹੋ ਗਏ। ਮੈਂ ਕਹਿੰਦਾ ਕੈਮਰੇ ਵਾਲੇ ਮੇਰੇ ਵੀਰ ਨੂੰ ਵੀ ਆਣ ਕੇ ਇਹ ਦਿਖਾਓ ਵੀ ਕਿੱਦਾਂ ਪੱਥਰ ਡਿੱਗਦੇ ਆ। ਇਸ ਤਰ੍ਹਾਂ ਇਹਦੇ ਇੱਥੇ ਪੱਥਰ ਡਿੱਗਦੇ ਆ।
ਖਾਲੀ ਹੋ ਗਿਆ ਬੇਦੀ ਪਾਣੀ।
ਪੱਥਰਾਂ ਵੇ ਦੀ ਪਾਣੀ ਡਿੱਗੀ ਜਾਂਦਾ। ਸਪੀਡ ਬਹੁਤ ਜ਼ਿਆਦੀ ਪਾਣੀ ਦੀ ਆ ਤੇ ਇਹ ਪ੍ਰਸ਼ਾਸਨ ਨੂੰ ਬੇਨਤੀ ਕਿ ਛੇਤੀ ਤੋਂ ਛੇਤੀ ਇਹਦਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।